ਇਹ ਪਲਵਿੰਦਰ ਸਿੰਘ ਸਨ ਆਫ ਗਰਦਿਆਲ ਸਿੰਘ ਸਾਫ ਦਾ ਸਰਪੰਚ ਜੀ ਆ ਉਨੀ ਚਲਾਈ ਆ ਸਾਡਾ ਬ੍ਰਦਰ ਕਰਨੈਲ ਸਿੰਘ ਆ ਉਹਦੇ ਦੀ ਜਲਾਈ ਆ ਜੀ ਤੇ ਇਹ ਘਰ ਬੈਠੇ ਸੀ ਆਪਣੇ ਚਿੰਚਿਤ ਤੋਂ ਗਾਲਾਂ ਕੱਢਦੇ ਆਏ ਆ ਉਹਨਾਂ ਹਮਲਾ ਕਰ ਦਿੱਤਾ ਵਾ ਇਹਨਾਂ ਬਾਹਰ ਵੇਖਿਆ ਵਾ ਇਹਨਾਂ ਦੇ ਹੈਡ 'ਚ ਗੋਲੀ ਵੱਜ ਗਈ ਹੈ ਤੇ ਗੋਲੀ ਵੱਜਣ ਦੇ ਕਾਰਨ ਇਹ ਥੱਲੇ ਜ਼ਮੀਨ ਤੇ ਡਿੱਪੇ ਨੇ ਤੇ ਆਪਾਂ ਆਪਣੇ ਘਰੋਂ ਲੋ ਨੂੰ ਭੱਜ ਕੇ ਇਹਦੇ ਆ ਲਾਏ ਆ ਆਪਾਂ ਇਹਨਾਂ ਨੂੰ ਚੱਕਿਆ ਤੇ ਵੇਖਿਆ ਬਹੁਤ ਖੂਨ ਨਾਲ ਲਤਪਟ ਹੋਏ ਸੀ ਅਹੀਂ ਇਹਨਾਂ ਨੂੰ ਗੱਡੀ 'ਚ ਪਾਇਆ ਤੇ ਫਤਿਹਗੜ ਚੂੜੀਆਂ ਸੀਐਸਸੀ ਲੈ ਕੇ ਗਏ ਆ ਉਤੋਂ ਉਹਨਾਂ ਦੀ ਹਾਲ ਨੂੰ ਗੰਭੀਰਤਾ ਮੀਰੋਂ ਦੀ ਵੇਖ ਕੇ ਡਾਕਟਰ ਸਾਹਿਬ ਨੇ ਅਮਰਸਰ ਨੂੰ ਰੈਫਰ ਕੀਤਾ ਅਸੀਂ ਉਹਨਾਂ ਨੂੰ ਅਮਰਸਰ ਲੈ ਗਏ ਆ ਤੇ ਇਹ ਰਾਤ 11 ਵਜੇ ਦੀ ਘਟਨਾ ਇਹ 9 ਵਜੇ ਦੀ ਘਟਨਾ ਕੋਈ 9:30 ਦੀ ਲਗਭਗ 9:30 ਦੀ ਤੇ ਹਾਂ ਜੀ ਮਤਲਬ ਹੋਰ ਵੀ ਘਰ ਵਿੱਚ ਨੁਕਸਾਨ ਹੋਇਆ ਤੇ ਤਿੰਨ ਫਾਇਰ ਜਿਹੜੇ ਉਹ ਖੋਲ ਮਿਲੇ ਨੇ ਤੇ ਤਿੰਨ ਜਿਹੜੇ ਨੇ ਉਹ ਬਿਲਕੁਲ ਸਾਬਤ ਮਲੇ ਨੇ ਜਿਹੜੀ ਉੱਥੇ ਡਿੱਗੇ ਹੋਏ ਸਨ ਉਹ ਪੁਲਿਸ ਨੇ ਰਿਕਵਰ ਕੀਤੇ ਨੇ ਤੇ ਪੁਲਸ ਉਹ ਲੈ ਗਈ ਹੈ ਜੀ ਇਹ ਦੀ ਰੰਜਿਸ਼ ਨਹੀਂ ਹੈਗੀ ਤੇ ਪਹਿਲਾਂ ਅੱਜ ਤੋਂ ਕੋਈ 2 ਸਾਲ ਪਹਿਲਾਂ ਅਨਕਵਾਰੀ ਹੋਈ ਗ੍ਰੈਂਡਾਂ ਜੀ ਉਹਦੇ ਵਿੱਚ ਸਾਡੇ ਭਤੀਜੇ ਨੇ ਕਿ ਸੈਨ ਕੀਤੇ ਉਹਦੀ ਰੰਜਿਸ਼ ਹੀ ਰੱਖਦੇ ਨੇ ਹਾਨੂੰ ਇਹੋ ਲੱਗਦਾ ਜੀ ਦੱਸਿਆ ਉਹਦੀ ਹਾਲਤ ਹੈ ਜੀ ਗੰਭੀਰ ਹੈ ਜੀ ਤੇ ਉਹਦਾ ਜਿਹੜਾ ਹੈਡ ਹੈ ਅਨੁਸਾਰ ਇੱਕਨ ਸੋਚ ਪਈ ਹੈ ਤੇ ਜਿਹੜੇ ਬੋਲਦੇ ਨੇ ਕਿ ਇਹ ਨੇ ਇਸ ਸ਼ੇਰ ਨੂੰ ਬਹੁਤ ਦਰਦ ਹੁੰਦੀ ਹੈ ਜੇ ਬੋਲਦੇ ਹੋ ਬਹਿ ਨਹੀਂ ਸਕਦੇ ਬੋਲ ਨਹੀਂ ਸਕਦੇ ਜੀ ਡਾਕਟਰਾਂ ਨੇ ਉਹਨਾਂ ਨੂੰ ਰੈਸਟ ਦਸੀਏ ਪ੍ਰਾਪਰ ਅਸੀਂ ਪ੍ਰਸ਼ਾਸਨ ਤੇ ਇਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਦੇ ਬਹੁਤ ਹੌਸਲੇ ਵਧਿਆ ਨਹੀਂ ਕਿ ਘਰ ਆ ਕੇ ਉਹਨਾਂ ਨੇ ਅਟੈਕ ਕੀਤਾ ਸਾਡੇ ਅੰਦਰਲੇ ਪਾਸੇ ਤੁਸੀਂ ਵੀਡੀਓ ਵੀ ਬਣਾ ਕੇ ਵੇਖੇ ਅੰਦਰ ਡਿੱਗਿਆ ਸਾਡਾ ਬ੍ਰਦਰ ਅੰਦਰ ਗੋਲੀ ਵਧੀ ਉਹਨੂੰ ਕੱਲ ਸਾਨੂੰ ਸ਼ਾਮ ਕੋਈ ਸਵਾਗ 9 ਵਜੇ ਫੋਨ ਤੇ ਐਸਐਸਓ ਸਾਹਿਬ ਨੇ ਦੱਸਿਆ ਵੀ ਆਪਣੇ ਗੋਲੀ ਚੱਲੀ ਆ ਉਹ ਮਜ਼ਰੂਰ ਜਿਹੜੇ ਨੇ ਆਪਣੇ ਸਿਵਲ ਹਸਪਤਾਲ ਦਾ ਗਏ ਤੇ ਮੈਂ ਫਿਰ ਸਿਵਲ ਹਸਪਤਾਲ ਉੱਜਾ ਆਪਣੀ ਪਾਰਟੀ ਲੈ ਕੇ ਉੱਥੇ ਕਰਨਲ ਸਿੰਘ ਸਾਨੂੰ ਸਰਦਾਰਾ ਸਿੰਘ ਹਸਪਤਾਲ ਦੇ ਵਿੱਚ ਦਾਖਲ ਸੀ ਜਿਹਨਾਂ ਨੂੰ ਡਾਕਟਰ ਨੇ ਆਪਣੇ ਗੁਰਨਾਨਕ ਦੇਵ ਹਸਪਤਾਲ ਦਾ ਰੈਫਰ ਕਰ ਦਿੱਤਾ ਸੀ ਗੋਲੀ ਜਿਹੜੀ ਆ ਜੀ ਆਪਣੇ ਐਕਸਪੈਂਟਾ ਬਲਵਿੰਦਰ ਸਿੰਘ ਉਹਨਾਂ ਦੇ ਨਾਲ ਸੁਖਵਿੰਦਰ ਸਿੰਘ ਆ ਆਪਣੇ ਪ੍ਰਦੀਪ ਨੇ ਤੇਜਪਾਲਾ ਹਾਂ ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ ਜੀ ਤੇ ਕਰਨਾਲ ਸਿੰਘ ਦੇ ਚਲਾਈ ਗਈ ਹੈ। ਕੁੱਲ 6 ਰੌਂਡ ਫਾਇਰ ਹੋਇਆ ਜਿਨ੍ਹਾਂ ਵਿੱਚੋਂ ਤਿੰਨ ਖੋਲਤੇ ਆਪਣੇ ਤਿੰਨ ਜਨਾਕਾਰ ਦੋਸਤ ਹੈ। ਕਾਰਵਾਈ ਜਿਹੜੀਆਂ ਬੰਦੀਆਂ ਤਰ੍ਹਾਂ ਦਾ ਪਰਚਾ ਦਰਜ ਕਰ ਦਿੱਤਾ ਹੈ ਜੀ। ਬੰਦਿਆਂ 6 ਬੰਦਿਆਂ ਦੇ ਬਾਈ ਨੇ ਪਰਚਾ ਹੈ। ਕੋਈ ਰਸਤੇ ਅੱਗੇ ਕੀ ਦੇਖਿਆ ਕਿ ਕੀ ਹੋਇਆ? ਇਹ ਅੱਗੇ ਉਹ ਮੌਕੇ ਦੇ ਉੱਤੇ ਜਿਹੜੇ ਰੌਂਡ ਜਿਹੜੇ ਉਹ ਕੀਤੇ ਰਿਕਵਰਡ ਤੇ ਬਾਕੀ ਜਿਹੜਾ ਆਪਣੇ ਗੇਟ ਵਗੈਰਾ ਦਾ ਜਿਹੜਾ ਇਹਨਾਂ ਦਾ ਮਾਇਨਾ ਕੀਤਾ ਘਰ ਦਾ ਗੇਟ ਨੂੰ ਆਪਣੇ ਦਰਤ ਵਗੈਰਾ ਵਜੇ ਆ। ਰਸੋਈ ਦਾ ਇੱਕ ਆਪਣੇ ਸ਼ੀਸ਼ਾ ਟੁੱਟਾ ਹੋਇਆ ਹੈ। ਕੋਈ ਗ੍ਰਿਫਤਾਰੀ ਭਾਈ ਗ੍ਰਿਫਤਾਰੀ ਹੈ ਜੇ ਕਹਿ ਦਿਓ ਜਲਦੀ ਗ੍ਰਿਫਤਾਰ ਕੀਤਾ ਜਾਣ ਦੇ। ਇਹ ਪਲਵਿੰਦਰ ਸਿੰਘ ਸਨ ਆਫ ਗਰਦਿਆਲ ਸਿੰਘ ਸਾਬਕਾ ਸਰਪੰਚ ਇਹ 19 ਚਲਾਈ ਹੈ ਸਾਡਾ ਬ੍ਰਦਰ ਕਰਨੈਲ ਸਿੰਘ ਉਹਦੇ ਦੀ ਚਲਾਈ ਹੈ ਜੀ। ਤੇ ਇਹ ਘਰ ਬੈਠੇ ਸੀ ਆਪਣੇ ਇਚੰਚੀ ਤੋਂ ਗਾਲਾਂ ਕੱਢਦੇ ਆਏ ਆ ਉਹਨਾਂ ਹਮਲਾ ਕਰ ਦਿੱਤਾ ਵਾ। ਇਹਨਾਂ ਬਾਹਰ ਵੇਖਿਆ ਵਾ ਇਹਨਾਂ ਦੇ ਹੱਡ 'ਚ ਗੋਲੀ ਵੱਜ ਗਈ ਹੈ। ਤੇ ਗੋਲੀ ਵੱਜਣ ਦੇ ਕਾਰਨ ਇਹ ਥੱਲੇ ਜ਼ਮੀਨ ਤੇ ਡਿੱਪੇ ਨੇ। ਜੇ ਆਪਾਂ ਆਪਣੇ ਘਰੋਂ ਨੂੰ ਭੱਜ ਕੇ ਇਹਦੇ ਆ ਲਏ ਆ ਆਪਾਂ ਇਹਨਾਂ ਨੂੰ ਚੱਕਿਆ ਤੇ ਵੇਖਿਆ ਬਹੁਤ ਖੂਨ ਨਾਲ ਲੱਤਪਤ ਹੋਏ ਸੀ ਅਸੀਂ ਇਹਨਾਂ ਨੂੰ ਗੱਡੀ 'ਚ ਪਾਇਆ ਤੇ ਫਤਿਹਗੜ ਚੂੜੀਆਂ ਸੀਐਸੀ ਲੈ ਕੇ ਗਏ ਆ ਉਥੋਂ ਉਹਨਾਂ ਦੀ ਹਾਲ ਨੂੰ ਗੰਭੀਰਤਾ ਮੀਰੋਂ ਦੀ ਵੇਖ ਕੇ ਡਾਕਟਰ ਸਾਹਿਬ ਨੇ ਅਮਰਸਰ ਨੂੰ ਰੈਫਰ ਕੀਤਾ ਅਸੀਂ ਉਹਨਾਂ ਨੂੰ ਅਮਰਸਰ ਲੈ ਗਏ ਆ ਤੇ ਇਹ ਰਾਤ 11:00 ਵਜੇ ਦੀ ਘਟਨਾ ਇਹ 9:00 ਵਜੇ ਦੀ ਘਟਨਾ ਹੈ ਕੋਈ 9:30 ਦੀ ਲਗਭਗ 9:30 ਦੀ ਜੀ ਹਾਂ ਜੀ ਮਤਲਬ ਹੋਰ ਵੀ ਘਰ ਵਿੱਚ